ਨਾਲ ਆਪਾਂ ਨੂੰ ਸਪੂਨ ਆਉਂਦਾ ਦਸ ਐਮ ਐਲ ਦਾ, ਤੇ ਆਪਾਂ ਮਿਣ ਕੇ ਪਾਉਣਾ ਹੁੰਦਾ। ਤੇ ਆਹ ਦਸ ਐਮ ਐਲ ਆਪਾਂ ਉੱਤੇ ਪਾ ਦਿੰਦੇ ਹਾਂ। ਆਪਣੀਆਂ ਦੋ ਮੱਝਾਂ ਤੇ ਇੱਕ ਗਾਈ ਆ, ਤੇ ਆਪਾਂ ਤਿੰਨ ਪਾਵਾਂਗੇ ਭਰ ਕੇ। ਆਪਣੀ ਮੱਝ ਪੰਜਵੇਂ ਸੂਏ ਸੂਣੀ ਆ ਤੇ ਕੀ ਕੰਪੀਟੀਸ਼ਨ ਹੋਇਆ ਸੀਗਾ, ਤੇ ਇਹਨੇ ਉਦੋਂ ਸੋਲਾਂ ਕਿਲੋ ਦੋ ਸੌ ਗ੍ਰਾਮ ਦੁੱਧ ਕੱਢਿਆ ਸੀਗਾ। ਆਪਾਂ ਐਨ ਚੰਗੀ ਤਰ੍ਹਾਂ ਖਾਲੀ ਕਰਤਾ ਟੀਕਾ ਤੇ ਦਸ ਐਮ ਐਲ ਹੋ ਗਿਆ। ਦਿਖਾਉਂਦੇ ਤੁਹਾਨੂੰ। ਕੀ ਹਾਲ ਚਾਲ ਆ ਮਿੱਤਰੋ, ਅੱਜ ਦਾ ਆਪਾਂ ਨਵਾਂ ਬਲੌਗ ਸ਼ੁਰੂ ਕਰਦੇ ਆਂ। ਅੱਜ ਆਪਾਂ ਤੁਹਾਨੂੰ ਦੱਸਦੇ ਆਂ ਆਪਾਂ ਸੂਣ ਵਾਲੀਆਂ ਮੱਝਾਂ ਦੀ ਕਿੱਦਾਂ ਦੇਖਭਾਲ ਕਰਦੇ ਆਂ, ਤੇ ਅੱਜ ਆਪਾਂ ਤੁਹਾਨੂੰ ਦਿਖਾਉਂਦੇ ਆਂ ਕੀ ਆਪਾਂ ਉਹਨਾਂ ਨੂੰ ਪਾਉਂਦੇ ਆਂ ਤੇ ਕੀ ਕੁਛ ਉਹਨਾਂ ਨੂੰ ਖਵਾਉਂਦੇ ਆਂ। ਆਜੋ, ਪਹਿਲਾਂ ਆਪਾਂ ਘਰ ਵਾਲੀ ਚਾਰ ਕਿਲੋ ਖਲ ਪਾਵਾਂਗੇ, ਇਹ ਘਰ ਦੀ ਆਪਾਂ ਬਣਾਈ ਹੋਈ ਹੈ। ਤੇ ਦੋ ਡੋਂਗੇ ਪਾਵਾਂਗੇ ਆਪਾਂ। ਅੱਠ ਕਿਲੋ ਆਪਣੀ ਘਰ ਵਾਲੀ ਖਲ ਹੋ ਗਈ, ਚਾਰ ਕਿਲੋ ਦਾ ਡੋਂਗਾ ਇਹ। ਤੇ ਹੁਣ ਆਪਾਂ ਵੜੇਵਿਆਂ ਦੀ ਖਲ ਪਾਵਾਂਗੇ ਚਾਰ ਕਿਲੋ, ਤੇ ਢਾਈ ਕੁ ਕਿਲੋ ਤਾਰਾ ਮੀਰਾ ਇਹ ਪਾਵਾਂਗੇ ਹੁਣ ਆਪਾਂ। ਹੁਣ ਇਹਨਾਂ ਨੂੰ ਐਨ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ ਆਪਾਂ। ਕੈਲਸ਼ੀਅਮ ਦੀਆਂ ਪਹਿਲਾਂ ਖਤਮ ਕਰ ਦਿੱਤੀਆਂ, ਤੇ ਇੱਕ ਆਪਾਂ ਅਡਰ ਸਟਰੋਂਗ ਐਚ ਖਤਮ ਕਰ ਦਿੱਤਾ, ਦੋ ਅੱਧਾ ਅੱਧਾ ਲੀਟਰ ਦੀਆਂ। ਤੇ ਹੁਣ ਆਪਾਂ ਨਵੀਆਂ ਲਿਆਂਦੀਆਂ, ਇੱਕ ਕੈਲਸ਼ੀਅਮ ਦੀ ਪੀਪੀ ਤੇ ਅਡਰ ਸਟਰੋਂਗ ਐਚ ਲੈ ਕੇ ਆਂਦਾ। ਤੇ ਹੁਣ ਆਪਾਂ ਇਹ ਪਾਉਂਦੇ ਆ, ਤੁਹਾਨੂੰ ਦੱਸਦੇ ਆ ਆਪਾਂ ਕਿੱਦਾਂ ਪਾਉਂਦੇ ਆ। ਹੁਣ ਆਪਾਂ ਪੀਪੀ ਦਾ ਵੀ ਢੱਕਣ ਖੋਲ੍ਹ ਲਿਆ ਤੇ ਇਹਦਾ ਵੀ ਖੋਲ੍ਹ ਲਿਆ ਅਡਰ ਸਟਰੋਂਗ ਐਚ ਦਾ। ਤੇ ਆਪਾਂ ਦੱਸਦੇ ਆ ਇਹਦੇ ਨਾਲ ਆਪਾਂ ਨੂੰ ਸਕੂਨ ਆਉਂਦਾ ਦਸ ਐਮ ਐਲ ਦਾ, ਤੇ ਆਪਾਂ ਮਿਣ ਕੇ ਪਾਉਣਾ ਹੁੰਦਾ। ਤੇ ਆਹ ਦਸ ਐਮ ਐਲ ਆਪਾਂ ਉੱਤੇ ਪਾ ਦਿੰਦੇ ਹਾਂ। ਆਪਣੀਆਂ ਦੋ ਮੱਝਾਂ ਤੇ ਇੱਕ ਗਾਈ ਆ, ਤੇ ਆਪਾਂ ਤਿੰਨ ਪਾਵਾਂਗੇ ਭਰ ਕੇ।
ਆਪਾਂ ਤਿੰਨ ਪਾਤੇ ਦਸ ਦਸ ਐਮ ਐਲ ਦੇ, ਤੀਹ ਐਮ ਐਲ ਆਪਣਾ ਹੋ ਗਿਆ। ਤੇ ਆਪਾਂ ਇਹਨੂੰ ਹੁਣ ਢੱਕਣ ਲਾ ਦਿੰਦੇ ਹਾਂ, ਡੁੱਲ ਨਾ ਜਾਵੇ। ਤੇ ਹੁਣ ਆਪਾਂ ਕੈਲਸ਼ੀਅਮ ਸੌ ਸੌ ਗ੍ਰਾਮ ਆਪਾਂ ਤਿੰਨਾਂ ਨੂੰ ਦੇਵਾਂਗੇ ਥੋੜ੍ਹੀ ਥੋੜ੍ਹੀ। ਤੇ ਆਪਾਂ ਸ਼ਾਮਾਂ ਨੂੰ ਗਾਈ ਨੂੰ ਆਪਾਂ ਜ਼ਿਆਦਾ ਦੇ ਦਈਦੀ, ਇੱਕ ਨਾਲ ਭਰ ਕੇ ਸ਼ਾਮਾਂ ਨੂੰ ਵੀ ਦੇ ਦਈਦੀ ਹੈ। ਤੇ ਇਹਦੇ ਉੱਤੇ ਆਪਾਂ ਅੰਦਾਜ਼ੇ ਦੇ ਨਾਲ ਸੌ ਸੌ ਤਿੰਨ ਸੌ ਐਮ ਐਲ ਪਾ ਲੈਂਦੇ ਹਾਂ। ਆਪਾਂ ਪਾ ਲਈ। ਹੁਣ ਇਹਨੂੰ ਐਨ ਚੰਗੀ ਤਰ੍ਹਾਂ ਮਿਕਸ ਕਰਕੇ ਤੇ ਫਿਰ ਆਪਾਂ ਕੱਲੀ ਕੱਲੀ ਨੂੰ ਪਾ ਕੇ ਤੁਹਾਨੂੰ ਦਿਖਾਉਂਦੇ ਹਾਂ। ਹੁਣ ਆਪਾਂ ਐਨ ਚੰਗੀ ਤਰ੍ਹਾਂ ਮਿਕਸ ਕਰ ਲਈ ਹੈ ਤੇ ਆਹ ਆਪਾਂ ਉਹਨਾਂ ਨੂੰ ਦੋ ਤਿੰਨਾਂ ਨੂੰ ਇੱਕ ਇੱਕ ਡੋਂਗਾ ਪਾ ਦੇਵਾਂਗੇ ਭਰ ਕੇ। ਤੇ ਆਜੋ ਆਪਾਂ ਤੁਹਾਨੂੰ ਦੱਸਦੇ ਹਾਂ ਭਰ ਕੇ ਕਿੱਦਾਂ ਪਾਉਂਦੇ। ਪਹਿਲਾਂ ਆਪਾਂ ਗਾਈ ਨੂੰ ਪਾਵਾਂਗੇ ਸਾਰਿਆਂ ਤੋਂ ਪਹਿਲਾਂ, ਦਿਖਾ ਦੇ, ਲਾਗੇ ਲਿਆ ਕੇ ਦਿਖਾ। ਐਨ ਖਾਂਦੀ ਪਈ ਹੈ। ਇਹਨੂੰ ਪਾਉਂਦੇ ਆ। ਹੁਣ ਆਪਾਂ ਮੱਝ ਨੂੰ ਪਾਉਂਦੇ ਆ। ਮੱਝ ਦਿਖਾ ਦੇ। ਆ ਆਪਣੀ ਘਰ ਦੀ ਝੋਟੀ ਆ, ਪਹਿਲੇ ਸੂਏ ਸੂਣਾ ਇਹਨੇ, ਮੂੰਹ ਚੋਂ ਚਾਰ ਦੰਦ ਹੋ ਗਈ ਆ।
ਬਹੁਤ ਵਧੀਆ ਝੋਟੀ ਬਣੀ ਆ, ਸਿੰਗ ਵੀ ਐਨ ਕੁੰਡੇ ਇਹਦੇ। ਹੁਣ ਤਿੰਨਾਂ ਨੂੰ ਪਾਤੀ ਆਪਾਂ ਅਲੱਗ-ਅਲੱਗ। ਇਹ ਰੁਕ ਜਾ। ਐਨ ਥਣ ਵੀ ਵਧੀਆ, ਚੱਡਾ ਵਧੀਆ ਬਣਾਉਣ ਲੱਗ ਗਈ ਆ। ਇਹਦੇ ਵੀਹ ਕੁ ਦਿਨ ਰਹਿ ਗਏ ਆ ਤੇ ਆਪਾਂ ਦਸ ਦਿਨ ਹੋ ਗਏ ਇਹਨਾਂ ਨੂੰ ਉਹੀ ਖੁਰਾਕ ਪਾਉਂਦੇ ਆ। ਆਪਣੀ ਮੱਝ ਪੰਜਵੇਂ ਸੂਏ ਸੂਣੀ ਆ ਤੇ ਇਹਦਾ ਆਪਾਂ ਪਹਿਲਾਂ ਸਰਕਾਰੀ ਸਾਡੇ ਇੱਥੇ ਪਿੰਡ ਮਿਲਕੀ ਕੰਪੀਟੀਸ਼ਨ ਹੋਇਆ ਸੀਗਾ ਤੇ ਇਹਨੇ ਉਦੋਂ ਸੋਲਾਂ ਕਿੱਲੋ ਦੋ ਸੌ ਗ੍ਰਾਮ ਦੁੱਧ ਕੱਢਿਆ ਸੀਗਾ ਇਹ ਵਾਲੀ ਮੱਝ ਨੇ ਦੋ ਹਜ਼ਾਰ ਇੱਕੀ ਦੇ ਵਿੱਚ। ਆਰਡਰ ਉਡਰ ਇਹਦਾ ਵੀ ਬਹੁਤ ਵਧੀਆ ਬਣਨਾ, ਤੁਹਾਨੂੰ ਫਿਰ ਆਪਾਂ ਅਗਲੇ ਬਲੌਗ ਦੇ ਵਿੱਚ ਦਿਖਾਵਾਂਗੇ। ਥਣ ਥੁਣ ਵੀ ਬਹੁਤ ਜ਼ਿਆਦਾ ਵਧੀਆ ਲੱਗੇ ਹੋਏ ਇਹਨੂੰ, ਨਾੜਾਂ ਨੂੜਾਂ ਵੀ ਬਹੁਤ ਆ ਦੇਖੋ। ਇਹ ਆਪਣੀ ਗਾਈ ਗਿਆਰ੍ਹਵੇਂ ਬਾਰ੍ਹਵੇਂ ਸੂਏ ਆ, ਹੁਣ ਬੁੱਢੀ ਹੋ ਗਈ ਹੈ ਤੇ ਇਹਦੀ ਥੋੜ੍ਹੀ ਜਿਹੀ ਜ਼ਿਆਦਾ ਸੇਵਾ ਕੀਤੀ, ਨਹੀਂ ਤਾਂ ਇਹ ਬਹਿ ਗਈ ਸੀਗੀ ਥੱਲੇ, ਤੇ ਹੁਣ ਐਨ ਵਧੀਆ ਹੋ ਗਈ ਹੈ। ਇਹਨੇ ਵੀ ਚੱਡਾ ਚੁੱਡਾ ਬਹੁਤ ਵਧੀਆ ਬਣਾ ਲਿਆ। ਇਹਨੇ ਵੀ ਦਸ ਗਿਆਰਾਂ ਦਿਨ ਲੈ ਜਾਣੇ ਆ। ਚੱਡਾ ਐਨ ਦੇਖੋ ਕਿੱਥੋਂ ਸ਼ੁਰੂ ਹੁੰਦਾ, ਇਹਨੇ ਵੀ ਵਧੀਆ ਬਣਾ ਲੈਣਾ ਚੱਡਾ। ਆਪਾਂ ਤਿੰਨਾਂ ਦਾ ਬਲੋਕ ਬਾਅਦ ਚੋਂ ਵੀ ਪਾਵਾਂਗੇ ਜਦੋਂ ਐਨ ਸੂਣ ਦੇ ਕੋਲ ਨੇੜੇ ਆ ਗਈਆਂ। ਤੇ ਆਪਾਂ ਫਾਈਵ ਟੀਕੇ ਵੀ ਲਾਉਂਦੇ ਆ ਤੇ ਆਪਾਂ ਇਹਨਾਂ ਨੂੰ ਪਹਿਲਾਂ ਤਿੰਨ ਤਿੰਨ ਲਾਤੇ ਆ ਤੇ ਹੁਣ ਦੋ ਦੋ ਹੋਰ ਲਾ ਦੇਵਾਂਗੇ। ਤੇ ਕੱਲ ਆਪਾਂ ਗਾਈ ਨੂੰ ਲਾਤਾ ਸੀਗਾ ਤੇ ਅੱਜ ਆਪਾਂ ਦੋ ਮੱਝਾਂ ਨੂੰ ਲਾ ਕੇ ਤੁਹਾਨੂੰ ਦਿਖਾਉਂਦੇ ਆ। ਇਹਦੇ ਵਿੱਚ ਸਰਿੰਜ ਛੋਟੀ ਹੁੰਦੀ ਆ ਪੰਜ ਐਮ ਐਲ ਵਾਲੀ ਤੇ ਆਪਣੇ ਕੋਲ ਵੀਹ ਐਮ ਐਲ ਵਾਲੀ ਹੈਗੀ ਆ ਤੇ ਇਹ ਆਪਾਂ ਲਾਵਾਂਗੇ। ਇਹਦੇ 'ਚ ਦਸ ਐਮ ਐਲ ਦਾ ਟੀਕਾ ਹੁੰਦਾ ਤੇ ਆਪਾਂ ਟੀਕਾ ਲਾਉਂਦੇ ਆ ਦਸ ਐਮ ਐਲ ਦਾ। ਆਪਾਂ ਐਨ ਚੰਗੀ ਤਰ੍ਹਾਂ ਖਾਲੀ ਕਰਤਾ ਟੀਕਾ ਤੇ ਦਸ ਐਮ ਐਲ ਹੋ ਗਿਆ। ਤੇ ਹੁਣ ਆਪਾਂ ਮੱਝ ਨੂੰ ਲਾ ਕੇ ਦਿਖਾਉਂਦੇ ਆ ਤੁਹਾਨੂੰ ਇਹ ਟੀਕਾ। ਪਹਿਲਾਂ ਵਾਲੀ ਮੱਝ ਨੂੰ ਲਾ ਕੇ ਦਿਖਾਉਂਦੇ ਆ ਤੁਹਾਨੂੰ। ਐਨ ਚੰਗੀ ਤਰ੍ਹਾਂ ਮਲ ਦੇਣਾ ਜਦੋਂ ਆਪਾਂ ਟੀਕਾ ਲਾ ਕੇ ਹਟਣਾ। ਤੇ ਹੁਣ ਆਪਾਂ ਆਹ ਵਾਲੀ ਝੋਟੀ ਨੂੰ ਲਾ ਕੇ ਦਿਖਾਉਂਦੇ ਆ ਤੁਹਾਨੂੰ।
ਛੋਟੀ ਆ ਤੇ ਆਪਾਂ ਉਹੀ ਵਾਲੀ ਸਿਰਿੰਜ ਦੇ ਨਾਲ ਲਾਉਂਦੇ ਆ। ਤੇ ਹੁਣ ਆਪਾਂ ਲਾ ਕੇ ਦਿਖਾਉਂਦੇ ਤੁਹਾਨੂੰ। ਐਨ ਚੰਗੀ ਤਰ੍ਹਾਂ ਮਲ ਦੇਣਾ। ਆਪਾਂ ਇੱਥੇ ਹੀ ਅੱਜ ਦਾ ਬਲੌਗ ਖਤਮ ਕਰਦੇ ਆਂ ਤੇ ਵਧੀਆ ਲੱਗਾ ਤੇ ਲਾਈਕ ਤੇ ਸ਼ੇਅਰ ਕਰ ਦਿਓ।